ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਸਕੂਲਾਂ ਵਿੱਚ ਵਿਕਾਸ ਕਾਰਜਾਂ ਦੇ ਉਸਾਰਣੇ ਕਰਵਾਏ ਜਾ ਰਹੇ ਹਨ ਅਤੇ ਨੀਂਹ ਪੱਥਰ ਰੱਖੇ ਜਾ ਰਹੇ ਹਨ ਇਸ ਲੜੀ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਨੀਪਿੰਡ ਵਿਖੇ ਪ੍ਰਿੰਸੀਪਲ ਹਰਮੇਸ਼ ਲਾਲ ਕੇੜਾ ਸਟੇਟ ਅਵਾਰਡੀ ਦੀ ਅਗਵਾਈ ਵਿੱਚ ਇੱਕ ਸਮਾਗਮ ਕਰਵਾਇਆ ਗਿਆ ਸਮਾਗਮ ਵਿੱਚ ਹਲਕਾ ਇੰਚਾਰਜ ਅਜਵਿੰਦਰ ਕੌਰ ਅਤੇ ਆੜਾ ਚੇਅਰਪਰਸਨ ਇੰਪਰੂਵਮੈਂਟ ਐਟ ਰਸ ਜਲੰਧਰ ਬਤੌਰ ਮੁੱਖ ਮਹਿਮਾਨ ਹਾਜ਼ਰ ਹੋਏ। ਉਹਨਾਂ ਨੇ ਸਕੂਲ ਵਿੱਚ 75000 ਰੁਪਏ ਦੀ ਲਾਗਤ ਨਾਲ ਬਣੇ ਓਪਨ ਮਲਟੀ ਜਿਮ ਤੇ 165000 ਦੀ ਮੇਜਰ ਮਾਈਨਰ ਗ੍ਰਾਂਟ ਨਾਲ ਸੰਪੂਰਨ ਹੋਏ ਪ੍ਰੋਜੈਕਟ ਦਾ ਉਦਘਾਟਨ ਕੀਤਾ ਤੇ 9 ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਹੇ ਨਵੇਂ ਕਲਾਸਰੂਮ ਦਾ ਨੀਂ ਪੱਥਰ ਰੱਖੇ। ਇਸ ਮੌਕੇ ਤੇ ਹਲਕਾ ਇੰਚਾਰਜ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਕੀਤੇ ਜਾ ਰਹੇ ਵਿਕਾਸ ਕਾਰਜ ਨਿਰੰਤਰ جاری ਰਹਿਣਗੇ ਅਤੇ ਸਕੂਲਾਂ ਨੂੰ ਦੇਸ਼ ਦੇ ਉੱਤਮ ਸਕੂਲ ਬਣਾਇਆ ਜਾਵੇਗਾ ਸਿੱਖਿਆ ਪ੍ਰਾਂਤੀ ਪ੍ਰੋਗਰਾਮ ਦੇ ਜਲੰਧਰ ਕੈਂਟ ਦੇ ਇੰਚਾਰਜ ਡਾਕਟਰ ਇੰਦਰਜੀਤ ਸਿੰਘ ਭੱਲਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲੀਕਿਆ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਸਕੂਲਾਂ ਦੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਕਰਨ ਅਤੇ ਵਿਦਿਆਰਥੀ ਦਾ ਸਰਵਪੱਖੀ ਵਿਕਾਸ ਕਰਨ ਲਈ ਇੱਕ ਨਿਵੇਕਲਾ ਉਪਰਾਲਾ ਹੈ ਇਸ ਮੌਕੇ ਪ੍ਰਿੰਸੀਪਲ ਅਸ਼ੋਕ ਬਸਰਾ ਇੰਚਾਰਜ ਸਮਾਰਟ ਸਕੂਲ ਜਲੰਧਰ ਬਲਕਾਰ ਸਿੰਘ ਪੁਨਰ ਸਰਪੰਚ ਤਨੀ ਪਿੰਡ ਕਸ਼ ਜਸਮੀਰ ਚੰਦ ਸਰਪੰਚ ਲਖਨਪਾਲ ਹਰਮੇਸ਼ ਲਾਲ ਸਰਪੰਚ ਸਰਹਾਲੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਇਸ ਮੌਕੇ ਪ੍ਰਿੰਸੀਪਲ ਹਰਮੇਸ਼ ਲਾਲ ਖੇੜਾ ਸਟੇਟ ਅਵਾਰਡ ਨੇ ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਸਦਕਾ ਜਿੱਥੇ ਸਕੂਲਾਂ ਵਿੱਚ ਵਿਕਾਸ ਕਾਰਜਾਂ ਨੇ ਤੇਜ਼ੀ ਫੜੀ ਹੈ ਉੱਥੇ ਹੀ ਪੜ੍ਹਾਈ ਪ੍ਰਤੀ ਵੀ ਅਧਿਆਪਕਾਂ ਤੇ ਵਿਦਿਆਰਥੀਆਂ ਵਿੱਚ ਭਾਰੀ ਉਤਸ਼ਾਹ ਆਇਆ ਜਾਇ ਇਸ ਮੌਕੇ ਤੇ ਦਵਿੰਦਰ ਸਿੰਘ ਚੇਅਰਮੈਨ ਅਮਰਜੀਤ ਕੁਮਾਰ ਪੀਟੀਏ ਪ੍ਰਧਾਨ ਕਾਮਰੇਡ ਕੁਲਵੰਤ ਸਿੰਘ ਪ੍ਰਿੰਸੀਪਲ ਸੁਖਪਾਲ ਸੋਢੀ ਅੰਤਰਰਾਸ਼ਟਰੀ ਖਿਡਾਰੀ ਦਵਿੰਦਰਪਾਲ ਪ੍ਰਿੰਸੀਪਲ ਆਰਚਨਾ ਰਾਮਪਾਲ ਸਿੰਘ ਗੁਰਮੀਤ ਰਾਮ ਸਾਪਾ ਸਰਪੰਚ ਤਸੀਮ ਲਾਲ ਪੰਚ ਰੇਸ਼ਮ ਲਾਲ ਪੰਚ ਅਮਨਦੀਪ ਪੰਚ ਬਲਿਹਾਰ ਸਿੰਘ ਪੰਚ ਸੂਬੇ ਦਾ ਜਗ ਜਿੰਦਰ ਸਿੰਘ ਜਿੰਦਰਪਾਲ ਸਿੰਘ ਕਾਲਾ ਇੰਜੀਨੀਅਰ ਮਨਜਿੰਦਰ ਸਿੰਘ ਬਸਰ ਰਿਸ਼ੀ ਕੁਮਾਰ ਵਾਈਸ ਪ੍ਰਿੰਸੀਪਲ ਕੋਚ ਹਰਮੇਸ਼ ਲਾਲ ਵਿਦਿਆਰਥੀਆਂ ਦੇ ਮਾਪੇ ਇਲਾਕੇ ਭਰ ਤੋਂ ਪਤਵੰਤੇ ਅਤੇ ਸਕੂਲ ਸਟਾਫ ਅਤੇ ਸਮੂਹ ਵਿਦਿਆਰਥੀ ਹਾਜ਼ਰ ਸਨ ਤਨੀ ਪਿੰਡ ਤੋਂ ਪੱਤਰਕਾਰ ਮੋਹ ਸ਼ਰਮਾ ਦੀ ਰਿਪੋਰਟ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਨੀ ਪਿੰਡ ਵਿਖੇ ਹਲਕਾ ਇਨਚਾਰਜ ਜਿੰਦਰ ਕੈਂਟ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਚੇਅਰਪਰਸਨ ਅੰਪੁਰਵਨ ਟਾਸ ਜਲੰਧਰ ਵਿਸ਼ੇਸ਼ ਤੌਰ ਤੇ ਪੰਜਾਬ ਸਿੱਖਿਆ ਕ੍ਰਾਂਤੀ ਮਹਮ ਦੇ ਤਹਿਤ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ ਜਿੱਥੇ ਮੈਂ ਉਹਨਾਂ ਦਾ ਗ੍ਰਾਮ ਪੰਚਾਇਤ ਵੱਲੋਂ ਐਸਐਮਸੀ ਕਮੇਟੀਆਂ ਵੱਲੋਂ ਵੈਲਕਮ ਕਰਦਾ ਉਥੇ ਦੱਸਣਾ ਚਾਹੁੰਦਾ ਕਿ ਅੱਜ ਦੇ ਪ੍ਰੋਜੈਕਟਾਂ ਦੇ ਵਿੱਚ 75000 ਦਾ ਜਿਹੜਾ ਮਲਟੀ ਓਪਨ ਜਮ ਜਿਹੜਾ ਹੈ ਉਹ ਉਦਘਾਟਨ ਕੀਤਾ ਗਿਆ ਔਰ ਇੱਕ ਇਹਦੇ ਨਾਲ ਹੀ 10 ਲੱਖ ਦੇ ਨਾਲ ਨਵਾਂ ਰੂਮ ਜਿਹੜਾ ਕਲਾਸਰੂਮ ਬਣਨਾ ਹੈ ਉਹਦਾ ਉਦਘਾਟਨ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਨਾਲ ਹੀ 3 ਲੱਖ 65 ਹਜ਼ਾਰ ਤੋਂ ਉੱਪਰ ਰਾਸ਼ੀ ਜਿਹੜੀ ਆਈ ਸੀ ਅ ਰਿਪੇਅਰ ਮੇਂਟੇਨੈਂਸ ਮੇਜਰ ਮੇਂਟੇਨੈਂਸ ਦੀ ਜਿਹੜੀ ਆਈ ਸੀ ਉਹਨਾਂ ਦੇ ਅੱਜ ਵੱਖ-ਵੱਖ ਪ੍ਰੋਜੈਕਟਾਂ ਦਾ ਜਿਹੜੇ ਉਦਘਾਟਨ ਕੀਤੇ ਗਏ ਆ ਸੋ ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜੇ ਪ੍ਰੋਜੈਕਟ ਚੇਨ ਸ਼ੁਰੂ ਕੀਤੇ ਜਾ ਰਹੇ ਆ ਇਹਨਾਂ ਲਈ ਜਿੱਥੇ ਮਾਨਯੋਗ ਖਿਆੜਾ ਸਾਹਿਬੀ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਸਕੂਲ ਦੇ ਹੋਰ ਰਹਿੰਦੇ ਕਾਰਜ ਜਿਹੜੇ ਅੱਗੇ ਆ ਉਹਨਾਂ ਨੂੰ ਨੇਪਰੇ ਚਾਣ ਵਿੱਚ ਇਹਨਾਂ ਦੀ ਜਿਹੜੀ ਮਦਦ ਲੈ ਕੇ ਸਕੂਲ ਨੂੰ ਉੱਤਮ ਸਕੂਲ ਬਣਾਉਣ ਵਿੱਚ ਹੋਰ ਰੋਲ ਅਦਾ ਕੀਤਾ ਜਾਵੇਗਾ ਅੱਜ ਵਿਸ਼ੇਸ਼ ਤੌਰ ਤੇ ਸਾਡੇ ਡਾਕਟਰ ਇੰਦਰਜੀਤ ਸਿੰਘ ਜੀ ਪੱਲਾ ਜਿਹੜੇ ਸਿੱਖਿਆ ਕ੍ਰਾਂਤੀ ਜਿਲ੍ਹਾ ਕੈਂਟ ਦੇ ਇੰਚਾਰਜ ਨੇ ਅਸ਼ੋਕ ਮਸਰਾ ਜੀ ਜਿਹੜੇ ਸਮਾਰਟ ਸਕੂਲਾਂ ਦੇ ਜ਼ਿਲ੍ਹਾ ਇੰਚਾਰਜ ਨੇ ਸਾਡੇ ਸਰਪੰਚ ਐਮ ਬਲਕਾਰ ਸਿੰਘ ਕੁੰਨਰ ਜੀ ਚੇਅਰਮੈਨ ਦਵਿੰਦਰ ਸਿੰਘ ਜੀ ਤੋਂ ਇਲਾਵਾ ਸਰਪੰਚ ਹਰਮੇਸ਼ لال ਸਰਾਲੀ ਜੀ ਸਰਪੰਚ ਕਸ਼ਮੀਰ ਲਾਲ ਜੀ ਲਖਨਪਾਲ ਤੇ ਹੋਰ ਪਦਵਾਨ ਤੇ ਸੱਜਣ ಗ್ರಾಮ ਪੰਚਾਇਤਾਂ ਜਿਹੜੀਆਂ ਸਾਰੀਆਂ ਪਹੁੰਚੀਆਂ ਨੇ ਔਰ ਖਾਸ ਕਰਕੇ ਅੱਜ ਦੇ ਸਮੇਂ ਬੱਚਿਆਂ ਦੇ ਮਾਪੇ ਜਿਹੜੇ ਜਿਨ੍ਹਾਂ ਨੇ ਬਹੁਮਤ ਵਿੱਚ ਬਹੁਤ ਹੀ ਸ਼ਮੂਲੀਅਤ ਜਿਹੜੀ ਕੀਤੀ ਹੈ ਅੱਜ ਪਹੁੰਚ ਕੇ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਸਿੱਖਿਆ ਕ੍ਰਾਂਤੀਬਲ ਵੱਲੋਂ ਪੰਜਾਬ ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਜੋ ਪੰਜਾਬ ਦੇ ਸਕੂਲਾਂ ਨੂੰ ਸਕੂਲਾਂ ਦੇ ਮਿਆਰ ਨੂੰ ਉੱਚਾ ਚੱਕਣ ਲਈ ਜੋ ਇਹ ਮੁਹਿੰਮ ਚਲਾਈ ਆ ਅੱਜ ਉਸ ਤਹਿਤ ਧਨੀਪਿੰਡ ਦੇ ਵਿੱਚ ਆਏ ਆ ਸਕੂਲ ਦੇ ਵਿੱਚ ਜਦੋਂ ਆ ਕੇ ਦੇਖਿਆ ਕਿ ਇਹ ਤੋਂ ਸਕੂਲ ਵੈਸੇ ਹੀ ਬਹੁਤ ਅੱਛਾ ਕਿਉਂਕਿ ਇੱਥੇ ਪ੍ਰਿੰਸੀਪਲ ਸਾਹਿਬ ਜਿਹੜੇ ਹਰਮੇਸ਼ ਖੇੜਾ ਜੀ ਉਹਨਾਂ ਦੀ ਰਹਿਨਮਾਈ ਦੇ ਵਿੱਚ ਇਸ ਸਕੂਲ ਦੇ ਵਿੱਚ ਬਹੁਤ ਅੱਛਾ ਜਿਹੜਾ ਵਾਤਾਵਰਨ ਦੇਖਣ ਨੂੰ ਮਿਲਿਆ ਉਹਨਾਂ ਦੇ ਨਾਲ ਸਾਡੇ ਸਰਪੰਚ ਬਲਕਾਰ ਸਿੰਘ ਜੀ ਕਿਉਂਕਿ ਪਿੰਡ ਦਾ ਬੜਾ ਸਹਿਯੋਗ ਰਹਿੰਦਾ ਸਕੂਲ ਨੂੰ ਪਰ ਜਿੱਥੇ-ਜਿੱਥੇ ਸਕੂਲ ਨੂੰ ਜ਼ਰੂਰਤ ਸੀ ਜਿਹੜੀ-ਜਿਹੜੀ ਵੀ ਗ੍ਰਾਂਟ ਦੀ ਜਿੱਥੇ ਕਲਾਸਰੂਮ ਚਾਹੀਦੇ ਸੀਗੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਗ੍ਰਾਂਟਾਂ ਪ੍ਰੋਵਾਈਡ ਕਰਵਾਈਆਂ ਜਿੱਥੇ ਵਾਸ਼ਰੂਮ ਨਹੀਂ ਸੀ ਬੱਚਿਆਂ ਕੋ ਜਾਂ ਜਿੱਥੇ-ਜਿੱਥੇ ਵੀ ਜਿਹੜੀ-ਜਿਹੜੀ ਵੀ ਸਕੂਲ ਦੇ ਵਿੱਚ ਜ਼ਰੂਰਤ ਸੀ ਉਹ ਸਾਰੀਆਂ ਜ਼ਰੂਰਤਾਂ ਨੂੰ ਗ੍ਰਾਂਟਾਂ ਦੇ ਕੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਪੂਰਾ ਕੀਤਾ ਤੇ ਅੱਜ ਅਸੀਂ ਉਹਨਾਂ ਦੇ ਉਦਘਾਟਨ ਕਰਨ ਲਈ ਇੱਥੇ ਪਹੁੰਚੇ ਆਂ ਤੇ ਇੱਕ ਨਵੇਂ ਕਲਾਸਰੂਮ ਦਾ ਜਿਹੜਾ ਅੱਜ ਅਸੀਂ ਉਦਘਾਟਨ ਕੀਤਾ ਕਿ ਉਹਨਾਂ ਦੀ ਨੀਂਹ ਪੱਥਰ ਰੱਖਿਆ ਕਿ ਜਿਹੜਾ ਉਹ ਛੇਤੀ ਬਣਨ ਜਾ ਰਿਹਾ ਉਹਦੀ 4 ਲੱਖ ਦੀ ਜਿਹੜੀ ਗ੍ਰਾਂਟ ਆ ਇਸ ਸਕੂਲ ਨੂੰ ਆ ਚੁੱਕੀ ਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਬਹੁਤ ਵਧੀਆ ਸੋਚ ਆ ਜੋ ਪੰਜਾਬ ਦੇ ਬੱਚਿਆਂ ਨੂੰ ਲੈ ਕੇ ਜੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਿਉਂਕਿ ਸਾਡੇ ਬੱਚੇ ਇੱਥੇ ਹੀ ਪੜ੍ਹਨ ਤੇ ਇੱਥੇ ਹੀ ਜਿਹੜਾ ਬੱਚਿਆਂ ਨੂੰ ਨੌਕਰੀਆਂ ਮਿਲਣ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ 3 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ 55000 ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਦਿੱਤੀਆਂ ਜਿਹਦੇ ਵਿੱਚ 12700 ਕੱਚੇ ਟੀਚਰ ਸੀ ਜਿਹੜੇ ਉਪਰਤੀ ਕਿਤੇ 20000 ਤੋਂ ਵੱਧ ਟੀਚਰਾਂ ਦੀ ਜਿਹੜੀ ਆ ਉਹ ਭਰਤੀ ਕੀਤੀ ਆ ਜਿੱਥੇ ਸਕੂਲ ਦੇ ਵਿੱਚ ਸਫਾਈ ਸੇਵਕਾਂ ਦੀ ਜ਼ਰੂਰਤ ਸੀ ਚੌਂਕੀਦਾਰਾਂ ਦੀ ਜ਼ਰੂਰਤ ਸੀ 9000 ਉਹ ਭਰਤੀ ਕੀਤੀ ਆ ਜਿੱਥੇ ਸਕੂਲ ਦੇ ਢਾਂਚੇ ਨੂੰ ਲੈ ਕੇ ਉੱਥੇ ਖੇਡ ਮੈਦਾਨ ਵੀ ਜੜਿਆ ਉਹ ਬੜੇ ਪਰਫਨਤ ਕੀਤੇ ਆ ਕਿਉਂਕਿ ਖੇਡਾਂ ਬਤਨ ਪੰਜਾਬ ਦੀਆਂ ਤੋਂ ਸ਼ੁਰੂਆਤ ਕੀਤੀ ਸੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿ ਬੱਚੇ ਪੜ੍ਹਨ ਵੀ ਤੇ ਖੇਡਣ ਵੀ ਸੋ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਪੰਜਾਬ ਦੇ ਹਿੱਤਾਂ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜੇ ਆਏ ਫੈਸਲੇ ਹੋ ਰਹੇ ਆ ਸਾਡੇ ਬੱਚਿਆਂ ਨੂੰ ਵਧੀਆ ਜਿਹੜੇ ਸਕੂਲ ਦਾ ਸਾਰਾ ਸਟ੍ਰਕਚਰ ਮਿਲ ਰਿਹਾ ਤੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਕਰਨਗੇ ਜਿਵੇਂ ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜ ਜਿਹੜੇ ਆ ਉਹ ਬਣਨੇ ਸ਼ੁਰੂ ਹੋ ਚੁੱਕੇ ਆ ਕਿ ਸਾਡੇ ਬੱਚਿਆਂ ਨੂੰ ਐਮਬੀਬੀਐਸ ਕਰਨ ਲਈ ਕਿਤੇ ਬਾਹਰ ਨਾ ਜਾਣਾ ਪਵੇ ਤੇ ਪੰਜਾਬ ਦੇ ਵਿੱਚ ਹੀ ਕਰਨ ਸੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਤੇ ਸਿੱਖਿਆ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਨੂੰ ਪੜ੍ਹਾਈ ਦੇ ਨਾਲ ਸਾਡ ਸੀਟ ਵੀ ਚਲਦੀ ਹੈ ਇਸ ਸੰਬੰਦੇ ਅੱਜ ਤੋਂ ਪੰਜਮ ਦਾ ਚੋਸੀ ਦਰਕਰਨ ਕੀਤਾ ਜੀ ਹਾਂਜੀ ਜਿੱਥੇ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਦੀ ਰਹਿਮਾਈ ਦੇ ਵਿੱਚ ਤੇ ਪਿੰਡ ਦੀ ਦੇਖ ਰੇਖ ਦੇ ਵਿੱਚ ਸਾਡੇ ਸਰਪੰਚ ਸਾਹਿਬ ਦੀ ਅੱਜ ਓਪਨ ਜਿਮ ਬਣਿਆ ਉਥੇ ਪਿੰਡਾਂ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਗਰਾਊਂਡਾਂ ਬਣਾਉਣੀਆਂ ਤੇ ਸਕੂਲਾਂ ਦੇ ਵਿੱਚ ਤਾਂ ਖੇਡ ਮੈਦਾਨ ਹੈ ਹੀ ਆ ਪਿੰਡਾਂ ਦੇ ਵਿੱਚ ਵੀ ਗਰਾਊਂਡਾਂ ਬਣਾਉਣੀਆਂ ਸ਼ੁਰੂ ਕੀਤੀਆਂ ਕਿ ਸਾਡੇ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਧਿਆਨ ਦੇਣ ਕਿਉਂਕਿ ਸਿਹਤ ਵੀ ਬਹੁਤ ਜ਼ਰੂਰੀ ਆ ਤੇ ਬਹੁਤ ਵਧੀਆ ਜਿਹੜਾ ਉਪਰਾਲਾ ਆ ਸਾਡੇ ਮੁੱਖ ਮੰਤਰੀ ਸਾਹਿਬ